ਤੇ ਉਹ ਬੱਸ ਨਹੀਂ ਰੂਬੀ ਜਿਹੜੀ ਭੁੱਲਰ ਆ, ਭੁੱਲਰ ਬੱਸ ਜਿਹੜੀ ਬਿੱਲਾ ਨਵੀਂ ਬੱਸ ਲੱਗੀ ਆਪਣੇ ਨਵੇਂ ਕਿਲੇ, ਉਹ ਰਸਤੇ 'ਚ ਉਹ ਕਿਤੇ ਮੈਂ ਰੁਕ ਗਿਆ, ਕੁੜੀ ਨੂੰ ਖਾਣਾ ਸੀ, ਕੁਲਫੀ ਲੈਣੀ ਸੀ। ਉਹ ਇੱਕ ਅੱਡੇ ਕੋਲੇ ਆ ਕੇ ਮੈਨੂੰ ਕਹਿੰਦਾ, ਬਸ ਗਲ ਸਾਫਾ ਪਾ ਲਿਆ ਮੇਰੇ ਤੇ ਬਾਂਹ ਮਰੋੜ ਦੀ ਮੇਰੇ ਆ ਕੇ। ਉਹ ਮੈਂ ਗੱਲ ਕੀ ਆ ਕਿ ਸਵਾਰੀ ਚੱਕਦਾ। ਉਹ ਮੈਂ ਕਿਹਾ ਭਰਾਵਾ ਸਵਾਰੀਆਂ ਨੂੰ ਚੱਕਦਾ, ਮੈਂ ਤਾਂ ਕੁੜੀ ਨੇ ਕੁਲਫੀ ਲੈਣੀ ਸੀ ਤੇ ਮੈਂ ਤਾਂ ਰੋਕੀ, ਕਦੀ ਪੱਕੀ ਲੱਗੀ ਨਾ ਕੁੜੀ। ਮੈਂ ਪੰਜਾਬ ਸਰਕਾਰ ਅੱਗੇ ਇਹੀ ਬੇਨਤੀ ਕਰਦਾ ਵੀ ਆਪਣੇ ਮੈਂ ਆਟੋ ਚਲਾ ਕੇ ਹੈਂਡੀਕੈਪਟ ਬੰਦਾ ਵੇਲੋ, ਘਰ ਵਾਲੀ ਵੀ ਹੈਂਡੀਕੈਪਟ ਆ, ਤਿੰਨ ਚਾਰ ਮਹੀਨੇ ਹੋ ਗਏ ਚੱਕੀ ਫਿਰਦੇ ਨੂੰ, ਘਰੇ ਬਿਮਾਰ ਆ, ਠੀਕ ਆ। ਮੈਂ ਕਮਾ ਕੇ ਖਾਣੀ ਆ। ਮੈਂ ਮੈਂ ਬੇਨਤੀ ਕਰਦਾ, ਮੇਰੀ ਸ਼ੇਅਰ ਕਰ ਦਿਓ ਵੀਡੀਓ। ਮੈਂ ਤਾਰੇ ਅੱਗੇ ਬੇਨਤੀ ਕਰਦਾ ਵੀ ਸ਼ਾਇਦ ਭਗਵੰਤ ਮਾਨ ਤੱਕ ਵੀ ਪਹੁੰਚ ਜਾਵੇ ਵੀਡੀਓ ਤੇ ਗੁਰਦਿੱਤ ਤੱਕ ਵੀ ਪਹੁੰਚ ਜਾਏ ਤੇ ਠੀਕ ਆ ਜੀ। ਮੈਂ ਬ- ਕਮਾ ਕੇ ਖਾਣ ਵਾਲਾ ਬੰਦਾ ਤੇ ਮੈਂ ਕੋਈ ਬੇਈਮਾਨੀ ਕੋਈ ਚੁਗਲੀ ਕਰਦਾ? ਵੇਲੋ ਘਰ ਵਾਲੀ ਬਿਮਾਰ ਆ ਮੇਰੀ, ਪਰ ਬੱਸ ਵਾਲੇ ਨੇ ਅੱਜ ਮੇਰੀ ਬਾਂਹ ਮਰੋੜਤੀ, ਨਾਲੇ ਗਲ ਸਾਫਾ ਪਾ ਲਿਆ। ਇੰਨਾ ਗੁੰਡਾਗਰਦੀ ਕਰ ਰਹੇ ਬੱਸ ਵਾਲੇ, ਭੁੱਲਰ ਬੱਸ ਵਾਲੇ ਤੇ ਭੁੱਲਰ ਨਾਂ ਦਾ ਬਿੱਲਾ ਜੀ ਉਹਦਾ। ਨਵੀਂ ਬੱਸ ਲੱਗੀ ਨਵੇਂ ਕਿਲੇ, ਠੀਕ ਆ ਜੀ। ਬੱਸ ਉਹਨਾਂ ਨੇ ਧੱਕੇ ਨਾਲ ਮੇਰੇ ਅੱਜ ਮੈਂ ਬਾਂਹ ਮਰੋੜਤੀ, ਕਹਿੰਦਾ ਸਵਾਰੀ ਚੱਕਦਾ। ਮੈਂ ਕੋਈ ਸਵਾਰੀ ਚੱਕਦਾ ਸੀ? ਦੋ ਬੁੜੀਆਂ ਭਰਾ ਕੇ ਕਹਿੰਦੀ ਵੀ ਬਿਮਾਰ ਆ, ਉਹ ਕਹਿੰਦੀ ਆ ਕਿ ਲੈ ਆ। ਮੈਂ ਤਾਂ ਕੁਲਫੀ ਖਵਾਉਣ ਗਿਆ ਸੀ। ਮੈਂ ਨਹੀਂ, ਮੈਂ ਪਹਿਲਾਂ ਆਖਿਆ ਬਈ ਨਹੀਂ ਸਵਾਰੀ ਚੱਕਦਾ, ਮੈਂ ਨਹੀਂ ਸਵਾਰੀ ਚੱਕਦਾ, ਪਰ ਮੇਰੀ ਗੱਲ ਚ ਗੱਲ ਗਲ ਚ ਸਾਫਾ ਪਾਇਆ, ਨਾਲੇ ਬਾਂਹ ਮਰੋੜੀ ਆ। ਮੈਂ ਬੇਨਤੀ ਕਰਦਾ ਭਗਵੰਤ ਮਾਨ ਜੀ, ਤੁਸੀਂ ਕਹਿੰਦੇ ਸੀ ਨਾ ਰੋਜ਼ਗਾਰ ਦੇਵਾਂਗੇ, ਤੁਹਾਡੇ ਰਾਜ ਵਿੱਚ ਆਹ ਵੇਲਾ ਹੈਂਡੀਕੈਪਟਾਂ ਨਾਲ ਧੱਕਾ ਹੋ ਰਿਹਾ, ਸ਼ਰੇਆਮ ਧੱਕਾ ਹੋ ਰਿਹਾ। ਹੈਂਡੀਕੈਪਟ ਘਰ ਵਾਲੀ ਮੇਰੀ ਬਿਮਾਰ ਪਈ, ਤਿੰਨ ਦਿਨ ਹੋ ਗਏ ਆਪ, ਤਿੰਨ ਮਹੀਨੇ ਹੋ ਗਏ, ਚਾਰ ਮਹੀਨੇ। ਮੈਡੀਕਲ ਜਾ ਕੇ ਦੇਖ ਲਓ, ਮੇਰੇ ਫਾਈਲਾਂ ਪਈਆਂ ਮੇਰੇ ਕੋਲੇ, ਠੀਕ ਆ। ਬਹੁਤ ਧੱਕਾ ਹੋ ਰਿਹਾ, ਪਰ ਮੈਂ ਬਹੁਤ ਮੇਰਾ ਆਟੋ ਮੈਂ ਧੱਕਿਆ ਮੇਰੇ ਨਾਲ ਬਾਹਰ ਮੇਰੇ ਰੋਕਿਆ ਮੇਰੇ ਨਾਲ ਮੇਰਾ ਮੇਰਾ ਮੈਂ ਗਲ ਸਾਫਾ ਪਾਇਆ, ਨਾਲੇ ਬਾਂਹ ਮਰੋੜੀ ਆ। ਪਰ ਭਗਵੰਤ ਮਾਨ ਜੀ, ਤੁਹਾਡੇ ਰਾਜ ਵਿੱਚ ਵੇਖ ਲਓ ਆਹ ਹਾਲ ਹੁੰਦਾ। ਜੇ ਇੰਨਾ ਤੂੰ ਭਗਵੰਤ ਮਾਨ ਗਰੀਬਾਂ ਦਾ ਹੈਗਾ ਨਾ, ਤੇ ਮੈਂ ਸ਼ਰੇਆਮ ਕਹਿ ਰਿਹਾ, ਮੈਂ ਤੈਨੂੰ ਬ- ਵੋਟਾਂ ਇੰਨੀਆਂ ਪਾਈਆਂ, ਜਿਤਾਇਆ ਤੈਨੂੰ, ਪਰ ਤੂੰ ਵੇਲਾ ਧੱਕਾ ਹੋ ਰਿਹਾ ਮੈਨੂੰ। ਜੇ ਆਟੋ ਦਾ ਕੁਛ ਮਰਜ਼ੀ ਹੋਏ, ਮੈਂ ਚਲਾਉਂਗਾ ਆਟੋ, ਮੈਂ ਰੋਜੀ ਕਮਾਣੀ, ਇਹੀ ਰੋਜ਼ਗਾਰ ਆ ਮੇਰਾ, ਮੈਂ ਚਲਾਉਂਗਾ, ਮੈਂ ਬੇਫਿਕਰ ਹੋ ਕੇ ਚਲਾਉਂਗਾ ਜਿੰਨਾ ਤੱਕ ਮੇਰੀ ਮੌਤ ਹੋਏ, ਆਪਣਾ ਕੋਈ ਚੱਕਰ ਨਹੀਂ, ਮੈਂ ਬ- ਬੱਸ ਨੇ ਮਾਰ ਦੇਣਾ। ਪਰ ਭਗਵੰਤ ਮਾਨ ਜੀ, ਤੇਰੇ ਰਾਜ ਵਿੱਚ ਮੇਰਾ ਇਹ ਬੁਰਾ ਹਾਲ ਹੋ ਰਿਹਾ ਹੈਂਡੀਕੈਪਟਾਂ ਦਾ। ਚਾਰ ਮਹੀਨੇ ਹੋ ਗਏ ਘਰਾਂ ਵਾਲੀ ਦਾਖਲ ਪਈ ਆ, ਲਈ ਫਿਰਦੇ ਨੂੰ ਮੈਨੂੰ, ਪਰ ਬਹੁਤ ਬੁਰਾ ਹਾਲ ਹੋ ਰਿਹਾ। ਮੈਂ ਬਾਂਹ ਮਰੋੜਤੀ, ਗੁੰਡਾਗਰਦੀ ਦਿਖਾ ਰਹੇ ਬੱਸ ਵਾਲੇ, ਸ਼ਰੇਆਮ ਹੋ ਰਿਹਾ। ਮੈਂ ਬੇਨਤੀ ਕਰਦਾ ਵੀਰੋ, ਮੇਰੇ ਭਗਵੰਤ ਮਾਨ ਤੱਕ ਵੀਡੀਓ ਪਹੁੰਚਾ ਦਿਓ, ਪ੍ਰਧਾਨ ਮੰਤਰੀ ਤੱਕ ਪਹੁੰਚਾ ਦਿਓ। ਧੱਕਾ ਇੰਨਾ ਹੋ ਰਿਹਾ ਮੇਰਾ, ਮੇਰੇ ਸਹੁੰ ਲੱਗੇ, ਮੈਂ ਜਾ ਕੇ ਦੇ ਲਓ, ਮੈਂ ਇੰਨਾ ਭੱਜਵਾ ਕੇ ਗਨਾਲ ਹੋ ਗਿਆ। ਇਹ ਕਿਸ਼ਤਾਂ ਵਾਲੇ ਫੋਨ ਕਰੀ ਜਾਂਦੇ ਮੇਰੇ ਆਟੋ ਵਾਲੇ। ਦੱਸੋ ਕਮਾਵਾਂ ਕਿੱਥੇ ਮੈਂ? ਬੱਚੇ ਦਾ ਪੇਟ ਪਾਲਣਾ, ਆਟੋ ਵਾਲੇ ਬੈਂਕਾਂ ਵਾਲੇ ਸਤਾਈ ਜਾਂਦੇ ਮੈਨੂੰ, ਫੋਨ ਕਰ ਰਹੇ ਵੀ ਭਾਈ ਤੂੰ ਤੂੰ ਕਿਸ਼ਤ ਕਿਉਂ ਨਹੀਂ ਭਰਦਾ? ਤਿੰਨ ਮਹੀਨੇ ਚਾਰ ਮਹੀਨੇ ਹੋ ਗਏ, ਘਰ ਵਾਲੀ ਬਿਮਾਰ ਪਈ ਆ। ਮੈਂ ਬੇਨਤੀ ਕਰਦਾ ਬਾਈ, ਸਾਰਿਆਂ ਅੱਗੇ ਬੇਨਤੀ ਕਰਦਾ, ਮੇਰੀ ਵੀਡੀਓ ਵਾਇਰਲ ਕਰ ਦਿਓ ਵੀ ਭਗਵੰਤ ਮਾਨ ਤੇ ਪਹੁੰਚ ਜਾਵੇ। ਅੱਜ ਮੇਰੀ ਬਾਂਹ ਮਰੋੜੀ, ਮੇਰਾ ਗਲਮਾ ਵੀ ਘੁੱਟ।